ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜੀ ਚੱਲਦੀ ਹੈ, ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ 'ਚ ਪਿੰਡ-ਪਿੰਡ 'ਚ ਜਾ ਕੇ ਆਮ ਇਜਲਾਸ ਬੁਲਾਉਣਾ, ਜਿਹਦੇ ਵਿੱਚ ਸਾਰੇ ਨਗਰ ਦੇ ਲੋਕ, ਚਾਹੇ ਉਹ ਲੇਡੀਜ਼ ਆ, ਜੈਂਟਸ ਆ, ਕੋਈ ਵੀ ਆ, ਉਹਨਾਂ ਦੇ ਸੁਝਾਅ ਲਏ ਜਾਣਗੇ। ਔਰ ਮੌਕੇ ਤੇ ਬੀਡੀਓ ਸਾਹਿਬ ਆਏ ਨੇ, ਉਹਨਾਂ ਦਾ ਸਮੁੱਚਾ ਜਿਹੜਾ ਸਟਾਫ ਆ ਉਹ ਨਾਲ ਆਇਆ, ਸਾਰੇ ਕੰਮ ਨੋਟ ਜਿਹੜੇ ਉਹ ਕਰਾਏ ਗਏ ਨੇ। ਤਾਂ ਇਹੀ ਜਿਹੜੇ ਆ ਪ੍ਰਪੋਜ਼ਲਾਂ ਬਣਨਗੀਆਂ, ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ, ਉਹ ਸਾਰੀਆਂ ਪ੍ਰਪੋਜ਼ਲਾਂ ਬਣ ਕੇ ਆਉਣਗੀਆਂ, ਉਹਦੇ ਮੁਤਾਬਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ। ਤਾਂ ਦੂਸਰਾ ਇਹਦੇ ਨਾਲ ਇੱਕ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈ ਆ ਕਿ ਰਾਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ, ਤੇ ਇੱਕ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵੀ ਸਬੰਧ 'ਚ ਆਮ ਇਜਲਾਸ 'ਚ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਕਿਸੇ ਨੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ। ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ 'ਚ ਸਰਪੰਚ ਬਣੇ ਨੇ ਜਾਂ ਬਣੇ ਨੇ, ਲੰਬੜਦਾਰ ਬਣੇ ਨੇ, ਜਿਹੜਾ ਵੀ ਬੰਦਾ ਕਿਸੇ ਨਸ਼ੇ ਦੇ ਮਗਰ ਕਿਸੇ ਦੀ ਜ਼ਮਾਨਤ ਦੇਣ ਗਿਆ, ਉਹਦੀ ਸਰਪੰਚੀ ਵੀ ਖਤਮ, ਉਹਦੀ ਲੰਬੜਦਾਰੀ ਵੀ ਖਤਮ। ਸਾਨੂੰ ਸਮਝ ਲੱਗ ਜਾਣੀ ਹੈ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਦੇ ਮਗਰ ਉਹਨਾਂ ਦੀ ਸਪੋਰਟ ਕਰਦਾ। ਜ਼ਿੰਮੇਵਾਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀਆਂ ਜ਼ਮਾਨਤਾਂ ਭਰਨ ਨਾ ਜਾਵੇ। ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਇਹ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਬਣਦਾ ਯੋਗਦਾਨ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ।
ਨੇ ਯੋਗਦਾਨ ਪਾਉਣਾ, ਥੋੜਾ ਪਾਓ ਬਹੁਤਾ ਪਾਓ। ਮੈਂ ਪੰਚਾਇਤ ਨੂੰ ਅੱਜ ਪਿੰਡ ਦੀ ਪੰਚਾਇਤ ਨੂੰ ਇੱਕ ਗੱਲ ਕਹਿ ਇੱਕ ਮਤਾ ਪਾ ਦਿਓ ਪਿੰਡ 'ਚ ਕਿ ਜਿਹੜਾ ਪਿੰਡ ਦਾ ਨੌਜਵਾਨ ਦਾ ਜਿਹੜਾ ਨਸ਼ਾ ਕਰਦਾ ਜਾਂ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉਹਦੀ ਜਿਹੜਾ ਬੰਦਾ ਜ਼ਮਾਨਤ ਦੇਗਾ, ਚਾਹੇ ਉਹ ਲੰਬੜਦਾਰ ਹੋਏਗਾ ਚਾਹੇ ਉਹ ਸਰਪੰਚ
ਰੰਧਾਵਾ ਸਾਹਿਬ, ਇੱਕ ਤੁਸੀਂ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਸੀ ਕਲਾਨੌਰ ਦੀਆਂ ਪੰਚਾਇਤਾਂ ਦਾ, ਇੱਕ ਹੋਰ ਵੀ ਮੁੱਦਾ ਤੁਸੀਂ ਚੱਕਣਾ ਚਾਹਿਆ ਸੀ, ਉਹ ਬੋਲ ਨਹੀਂ ਸਕਦੇ, ਉਹ ਕੀ ਮੁੱਦਾ ਕੀ ਸੀ ਉਹ?
ਦੇਖੋ, ਮੈਂ ਪਿਛਲੇ ਬੜੇ ਲੰਮੇ ਸਮੇਂ ਤੋਂ
ਹੋਏਗਾ, ਜਾਂ ਮੈਨੂੰ ਇਹ ਪਤਾ ਲੱਗ ਗਿਆ ਕਿ ਕਿਸੇ ਲੰਬੜਦਾਰ ਨੇ, ਕਿਸੇ ਸਰਪੰਚ ਨੇ ਉਹਦੀ ਗਵਾਹੀ ਪਾਈ ਆ, ਉਹ ਲੰਬੜਦਾਰ ਵੀ ਸਸਪੈਂਡ ਕਰਾਂਗਾ ਤੇ ਸਰਪੰਚ ਵੀ ਸਸਪੈਂਡ ਕਰਾਂਗਾ।
ਕਲਾਨੌਰ ਦੀ ਚ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ 'ਚ ਭੇਜਿਆ।
ਸਾਰੇ ਇਲਾਕੇ 'ਚ ਕਰਾਂਗਾ। ਮੈਂ ਸਾਰੇ ਇਲਾਕੇ 'ਚ ਮੈਂ ਵੇਖਦਾ ਕਿਸੇ ਲੰਬੜਦਾਰ, ਕਿਸੇ ਸਰਪੰਚ ਨੇ, ਕਿਸੇ ਲੰਬੜਦਾਰ ਨੇ ਉਸ।
ਤਾਂ ਲੋਕਾਂ ਦੀਆਂ ਮੰਗਾਂ, ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਜ਼ਰੂਰੀ, ਉਹਨਾਂ ਨੂੰ ਵਿਧਾਨ ਸਭਾ 'ਚ ਪੇਸ਼ ਕਰਾਂ। ਸਪੀਕਰ ਸਾਹਿਬ ਦੇ ਜ਼ਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਇਹਦੇ ਵੱਲ ਵਾਰਡਬੰਦੀ ਕਰਾ ਕੇ ਤੇ ਇਲੈਕਸ਼ਨਾਂ ਕਰਾਈਆਂ ਜਾਣ। ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸੀਗਾ, ਉਹ ਜਿੱਦਾਂ ਮੈਨੂੰ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕਿ ਜ਼ੀਰੋ ਆਵਰ 'ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕ ਹੀ ਸਵਾਲ ਰੱਖਣ ਦਾ ਮੌਕਾ ਮਿਲਿਆ। ਤਾਂ ਸਪੀਕਰ ਸਾਹਿਬ ਬੜੀ ਸਿਰਮੋਹਰ ਸਾਡੀ ਹੈਗੀ ਹੈ, ਹਨਾ, ਉਹਨਾਂ ਨੇ ਮੈਨੂੰ ਨਹੀਂ ਕਿਹਾ, ਮੇਰਾ ਤੁਹਾਡੇ ਚੈਨਲਾਂ ਰਾਹੀਂ ਮੈਂ ਕਹਿ ਦੇਣਾ ਚਾਹੁੰਦਾ ਕਿ ਉਹ ਮੇਰਾ ਇੱਕ ਮੰਗ ਜ਼ਰੂਰ ਰੱਖਣੀ ਚਾਹੁੰਦਾ। ਸੋ ਜੋ ਮੇਰੀ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ, ਜਿਹੜੀ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਚਾਹੇ ਉਹ ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਈਸਾਈ ਨੇ, ਕੋਈ ਵੀ ਹੈ, ਉਹਨਾਂ ਦੇ ਪ੍ਰਤੀ ਮੇਰੇ ਮਨ 'ਚ ਸੀਗੀ ਕਿ ਜਿਹੜੇ ਪਾਸਪੋਰਟ ਦੀ ਸ਼ਰਤ ਆ ਕੋਰੀਡੋਰ ਦੇ ਉੱਤੇ, ਉਹ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਪਾਸਪੋਰਟ ਦੀ ਸ਼ਰਤ ਜਿਹੜੀ ਆ ਉਹ ਖਤਮ ਹੋ ਜੇ।
ਕਿ ਉਹ ਬੰਦੇ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਅਜੇ ਤੱਕ ਪਾਸਪੋਰਟ ਨਹੀਂ, ਔਰ ਗੁਰੂ ਨਾਨਕ ਸਾਹਿਬ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਦੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ, ਤੇ ਉਹ ਪਾਸਪੋਰਟ ਬਣਾਉਣ ਦੀ ਸਮਰੱਥਾ ਨਹੀਂ ਰੱਖਦੇ। ਤਾਂ ਮੈਂ ਚਾਹੁੰਦਾ ਸੀਗਾ ਕਿ ਇੱਕ ਆਧਾਰ ਕਾਰਡ ਤੇ ਹੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਉਹ ਕਰਤਾਰਪੁਰ ਸਾਹਿਬ ਦਾ ਕੇ ਗੁਰੂ ਨਾਨਕ ਪਾਤਸ਼ਾਹ ਦੀ ਉਹ ਪਵਿੱਤਰ ਧਰਤੀ, ਜਿੱਥੇ ਉਹਨਾਂ 17 ਸਾਲ ਕੁਝ ਮਹੀਨੇ ਰਹਿ ਕੇ ਖੇਤੀ ਕਰਕੇ ਲੋਕਾਂ ਨੂੰ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ ਸੀ, ਉਹਦੇ ਦਰਸ਼ਨ ਦੀਦਾਰੇ ਕਰ ਸਕਣ। ਇਹ ਮੇਰਾ ਸੀਗਾ ਅਗਲਾ ਸਵਾਲ।
ਇੱਕ ਖੇਤੀਬਾੜੀ ਕਾਲਜ ਦਾ ਜਿਹੜਾ ਹੈਗਾ, ਸੋ ਕਦ ਤੱਕ ਸ਼ੁਰੂ ਹੈ?
ਦੇਖੋ ਜੀ, ਮੈਂ ਆਪਣੀ ਗੱਲ ਰੱਖਤੀ ਹੈ ਸਰਕਾਰ 'ਚ। ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵੱਲ ਧਿਆਨ ਕਰਕੇ ਉਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਏਗੀ।